ਅੰਮ੍ਰਿਤਸਰ ਦੇ ਵਿੱਚ ਜਿੱਥੇ ਸਾਫ਼ ਸਫਾਈ ਦੀ ਸਮੱਸਿਆ ਬਣੀ ਹੋਈ ਹੈ, ਉੱਥੇ ਹੁਣ ਸੀਵਰੇਜ ਪ੍ਰਣਾਲੀ ਵੀ ਠੱਪ ਹੁੰਦੀ ਨਜ਼ਰ ਆ ਰਹੀ ਹੈ। ਤਾਜ਼ਾ ਤਸਵੀਰ ਮੁਸਤਫਾਬਾਦ ਬਟਾਲਾ ਰੋਡ ਇਲਾਕੇ ਤੋਂ ਦੇਖਣ ਨੂੰ ਮਿਲੀ, ਜਿੱਥੇ ਸੀਵਰੇਜ ਦੇ ਢੱਕਣ ਟੁੱਟੇ ਹੋਏ ਮਿਲੇ ਅਤੇ ਹਾਦਸਿਆਂ ਦਾ ਖਤਰਾ ਬਣਿਆ ਹੋਇਆ ਹੈ। ਸੀਵਰੇਜ ਦੇ ਵਿੱਚ ਇਲਾਕਾ ਵਾਸੀਆਂ ਨੇ ਦਰਖਤਾਂ ਦੀਆਂ ਟਾਹਣੀਆਂ ਨੂੰ ਖੜਾ ਕੀਤਾ ਹੋਇਆ ਹੈ ਤਾਂ ਜੋ ਕਿਸੇ ਹਾਦਸੇ ਤੋਂ ਬਚਿਆ ਜਾ ਸਕੇ, ਕਿਉਂਕਿ ਉਸ ਰਸਤੇ ਤੇ ਨਾ ਤਾਂ ਸਟਰੀਟ ਲਾਈਟਾਂ ਲੱਗੀਆਂ ਹੋਈਆਂ ਹਨ ਅਤੇ ਨਾ ਹੀ ਹਾਦਸੇ ਤੋਂ ਬਚਾਅ ਲਈ ਕੋਈ ਉਪਰਾਲਾ ਕੀਤਾ ਗਿਆ ਹੈ। ਸੀਵਰੇਜ ਵਿਭਾਗ ਦੀ ਮੁੱਢਲੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸ਼ਹਿਰ ਦੇ ਸੀਵਰਾਂ ਦੇ ਢੱਕਣ ਦਰੁਸਤ ਕਰੇ ਤਾਂ ਜੋ ਲੋਕਾਂ ਨੂੰ ਹਾਦਸਿਆਂ ਤੋਂ ਬਚਾਇਆ ਜਾ ਸਕੇ, ਪਰ ਸੀਵਰੇਜ ਵਿਭਾਗ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਰਾਹਗੀਰਾਂ ਨੇ ਆਖਿਆ ਕਿ ਸੀਵਰ ਕਰਮਚਾਰੀ ਸਫਾਈ ਤਾਂ ਕਰਕੇ ਗਏ, ਪਰ ਗਾਰਾ ਸੀਵਰ ਦੇ ਕਿਨਾਰੇ ਹੀ ਛੱਡ ਗਏ, ਜਿਸ ਕਾਰਨ ਇਲਾਕਾ ਨਿਵਾਸੀਆਂ ਨੇ ਸੜਕ ਤੋਂ ਹਟਾਇਆ। ਕੁੱਲ ਮਿਲਾ ਕੇ ਇਲਾਕਾ ਵਾਸੀ ਇਸ ਸਮੱਸਿਆ ਤੋਂ ਪਰੇਸ਼ਾਨ ਹਨ। ਹੁਣ ਪਤਾ ਨਹੀਂ ਇਸ ਸਮੱਸਿਆ ਦਾ ਹੱਲ ਕਦੋਂ ਹੋਵੇਗਾ।
ਮੁਸਤਫਾਬਾਦ ਦਾ ਭਾਜੀ ਪੁੱਛੋ ਕੋਈ ਨਾ। ਆ ਪਰਸੋਂ ਰਾਤ ਆਏ ਜੇ ਸੀਵਰ ਸਾਫ਼ ਕਰਨ ਵਾਸਤੇ ਤੇ ਸੀਵਰ ਤੋੜ ਕੇ ਤੇ ਫੇਰ ਸਾਫ਼ ਕਰਕੇ ਗਏ ਜੇ। ਤੇ ਉਹ ਇਸ ਤਰ੍ਹਾਂ ਜਿੱਧਰ ਇੱਧਰ ਗਾਰ ਪਈ ਆ, ਉਸ ਤਰ੍ਹਾਂ ਹੀ ਉੱਧਰ ਪਈ। ਉਹ ਗਾਰ ਅਸੀਂ ਖੁਦ ਆਪ ਚੁੱਕ ਕੇ ਉੱਧਰ ਛੱਡ ਕੇ ਆਏ ਆ। ਤੇ ਆਹ ਵੇਖ ਲਓ, ਤੇ ਅਗਲੀ ਫੈਕਟਰੀ ਵਾਲਿਆਂ ਨੇ ਵੀ ਖੁਦ ਗਾਰ ਚੁੱਕ ਕੇ ਤੇ ਪੈਲੀ 'ਚ ਸੁੱਟੀ ਆ, ਅਮਰੂਦਾਂ ਵਾਲੇ ਬਾਗ 'ਚ। ਉਹ ਭਾਜੀ ਇਹ ਹੁਣ ਹਿਸਾਬ ਲਾ ਲਓ ਵੀ ਕੱਲ੍ਹ ਮੁੰਡਾ ਮਸਾਂ ਹੀ ਬਚਿਆ, ਲੱਤ ਟੁੱਟ ਚੱਲੀ ਇਹਦੇ ਵਿੱਚ ਡਿੱਗ ਕੇ। ਫਿਰ ਅਸੀਂ ਲਾਗੇ ਬੰਨੇ ਬੂਟੀਆਂ ਬਾਟੀਆਂ ਚੁੱਕ ਕੇ ਇਹਦੇ ਵਿੱਚ ਲਾਈਆਂ ਵੀ ਚਲੋ ਲੋਕੀ ਜਾਗਰੂਕ ਹੋ ਜਾਣ ਕਿ ਕਿਸੇ ਦੇ ਸੱਟ ਨਾ ਲੱਗੇ, ਕਿਸੇ ਬਚਾਅ ਹੋ ਜੇ। ਭਾਜੀ ਇਹਦਾ ਹੱਲ ਹੋਣਾ ਚਾਹੀਦਾ ਵਾ। ਬਹੁਤ ਕਿੱਡਾ ਬੁਰਾ ਲੱਗਣ ਡਿਆ, ਵੱਡੀ ਗੱਡੀ ਤੇ ਵੈਸੇ ਨਹੀਂ ਲੰਘਣੀ, ਉਹ ਸਾਹਮਣੇ ਪੈਲੀ, ਪੈਲੀ ਦੇ ਵਿੱਚ ਡਿੱਗ ਕੇ ਪਲਟ ਜੂਗੀ, ਸੱਟ ਲੱਗ ਜੂਗੀ।
ਬਟਾਲਾ ਰੋਡ ਬਿਜਲੀ ਘਰ ਰੋਡ ਟੁੱਟਾ ਪਿਆ ਸਾਰਾ। ਹੋਰ ਕੀ, ਸੀਵਰ ਖੁੱਲ੍ਹਾ ਪਿਆ ਵਾ, ਬੰਦ ਕਰਨਾ ਚਾਹੀਦਾ ਇਹਨੂੰ। ਇਹ 'ਚ ਕੋਈ ਡਿੱਗ ਕੇ ਹਾਦਸਾ ਵੀ ਕੋਈ ਹੋ ਸਕਦਾ। ਹਾਂਜੀ, ਕੋਈ ਵੀ ਗੱਡੀ ਡਿੱਗ ਆ ਜੇ, ਮੋਟਰਸਾਈਕਲ, ਰਾਤ ਨੂੰ ਹਨੇਰੇ ਸਵੇਰੇ, ਹਨੇਰੇ ਸਵੇਰੇ ਕੋਈ ਵੀ ਆਵੇ, ਸਿਸਟਮ ਹੋ ਸਕਦਾ। ਸੜਕਾਂ ਦੇ ਹਾਲਾਤ ਬਹੁਤ ਮਾੜੇ ਭਾਈ, ਬਹੁਤ ਜ਼ਿਆਦੀਆਂ ਮਾੜੀਆਂ ਸੜਕਾਂ, ਇਹਨਾਂ ਨੂੰ ਬਣਾਉਣੀਆਂ ਚਾਹੀਦੀਆਂ।
ਨਹੀਂ, ਦਰਖਤ ਨਹੀਂ ਗੱਡਿਆ ਕਿਸੇ ਨੇ ਵੀ ਹਨੇਰੇ ਸਵੇਰੇ ਦਿਖ ਜਾਂਦਾ ਬੰਦੇ ਨੂੰ ਵੀ ਇੱਥੇ ਟੋਇਆ ਆ, ਤਾਂ ਕਰਕੇ ਇਹ ਤਾਂ ਕਰਕੇ ਲਾਇਆ ਆ।
ਇਹਨਾਂ ਨੂੰ ਮੰਨ ਲਾ ਹਨੇਰੇ ਦੇ ਵਿੱਚ ਸਪੀਡ ਕੋਈ
ਕੋਈ ਵੀ ਆ ਸਕਦਾ, ਕੋਈ ਸਕੂਟਰੀ, ਮੋਟਰਸਾਈਕਲ, ਕਾਰ, ਕੋਈ ਵੀ ਮੰਨ ਲਓ ਹਾਦਸਾ ਹੋ ਸਕਦਾ ਇੱਥੇ।
ਇਹ 2-4 ਦਿਨ ਹੋ ਗਏ ਸੀਵਰ ਸਾਫ਼ ਕਰਕੇ ਰਾਤ ਕਿਤੇ, ਤੇ ਉੱਥੇ ਢੇਰ ਲਾ ਗਏ ਸੀ ਗੰਦ ਦਾ, ਢੇਰ ਲਾ ਕੇ ਤੇ ਪਰਸੋਂ ਕਿਤੇ ਕੋਈ ਅਸੀਂ ਕੰਮ ਕਰਦੇ ਬਾਹਰ ਤੇ ਮੁੰਡਾ ਕੋਈ ਆਇਆ ਤੇ ਮੁੰਡੇ ਦਾ ਮੋਟਰਸਾਈਕਲ ਸਲਿੱਪ ਹੋਇਆ, ਉਹਦੀਆਂ ਪੰਜ ਛੇ ਬਾਜੀਆਂ ਲੱਗੀਆਂ, ਲੱਤ ਤੋਂ ਮਸਾਂ ਬਚਿਆ। ਫਿਰ ਕੱਲ੍ਹ ਆਪੇ ਚੁੱਕਿਆ ਸੀ ਉਹ ਜਿਹੜਾ ਗੰਦ ਜਿਹੜਾ ਆਪੇ ਕੱਲ੍ਹ ਚੁੱਕਿਆ ਸੀ ਭੱਲੀਆਂ ਨਾਲ। ਕੱਲ੍ਹ ਸਰੀਆ ਪਿਆ ਸੀ ਤੇ ਸਰੀਏ ਬਾਹਰ ਰਾਤ ਕੋਈ ਚੀਜ਼ ਲੰਘੀ ਜਾਂ ਕਾਰ ਲੰਘੀ ਜਾਂ ਮੋਟਰ ਲੰਘੀ, ਫਿਰ ਤਾਂ ਬੈਠਾ ਫਿਰ ਕਿਸੇ ਨੇ ਲਾਏ ਦਰਖਤ। ਹਾਦਸੇ ਭਾਈ ਹੋਇਆ, ਉਹ ਤੁਹਾਨੂੰ ਦੱਸਿਆ ਨਹੀਂ, ਪਰਸੋਂ ਮੋਟਰਸਾਈਕਲ ਬਾਜੀ ਪਈ ਬੰਦੇ ਦੀ। ਬਾਜੀ ਮੋਟਰਸਾਈਕਲ ਬੰਦੇ ਫਿਰ ਆਪੇ ਚੁੱਕਿਆ ਕਹੀ ਨਾ ਕੱਲ੍ਹ ਅਸੀਂ। ਕੱਲ੍ਹ ਤੇ ਵੇਖਿਆ ਸੀ ਤੇ ਕੱਲ੍ਹ ਠੀਕ ਠਾਕ ਸੀ। ਤੇ ਫਿਰ ਮੈਂ ਰਾਤੀ 7 ਵਜੇ 9 ਵਜੇ ਦੁਕਾਨ ਬੰਦ ਕਰ ਗਏ ਆ। 9 ਤੋਂ ਬਾਅਦ ਇਹ ਕੋਈ ਚੀਜ਼ ਵੱਜੀ ਜਾਂ ਕਾਰ ਵੱਜੀ ਜਾਂ ਸਕੂਟਰ ਵੱਜਿਆ, ਫੇਰ ਹੋਇਆ। ਭਾਈ ਇਹ ਢੱਕਣ ਲੱਗਣੇ ਚਾਹੀਦੇ, ਸਾਰੇ ਬੰਦੇ ਦਾ ਨੁਕਸਾਨ ਹੋ ਜਾਂਦਾ ਹੈ ਹਰ ਚੀਜ਼ ਦਾ।
ਕੋਈ ਹੋਣਾ ਚਾਹੀਦਾ। ਕੱਲ੍ਹ ਉੱਥੋਂ ਮੁੰਡਾ ਡਿੱਗਾ ਸੀ ਤੇ ਮੁੰਡੇ 'ਚ ਪੰਜ ਬਾਜ਼ੀਆਂ ਪਈਆਂ ਮੋਟਰਸਾਈਕਲ ਤੇ। ਉਹ ਤੋਂ ਬਾਅਦ ਅਸੀਂ ਸਾਰੀ ਚੁੱਕ ਇਹਨਾਂ ਅੱਗੇ ਢੇਰ ਲੱਗਾ ਸੀ, ਸਾਰਾ ਚੁੱਕ ਕੇ ਸੁੱਟਿਆ ਸੀ ਕਈਆਂ ਆਪ।
ਇੱਕ ਬੜਾ ਹੀ ਮਸ਼ਹੂਰ ਗਾਣਾ ਹੈ ਕਿ "ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ, ਉਗਲੇ ਹੀਰੇ ਮੋਤੀ, ਮੇਰੇ ਦੇਸ਼ ਕੀ ਧਰਤੀ।" ਪਰ ਅੰਮ੍ਰਿਤਸਰ ਦੀ ਧਰਤੀ ਜਿਹੜੀ ਹੈ, ਅੰਮ੍ਰਿਤਸਰ ਦੇ ਜਿਹੜੇ ਸੀਵਰੇਜ ਨੇ ਉਹ ਦਰਖਤ ਉਗਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਵਿਚਕਾਰ ਗਟਰ ਦੇ ਵਿੱਚੋਂ ਦਰਖਤ ਉੱਗੇ ਹੋਏ ਨੇ। ਹੁਣ ਆਕਸੀਜਨ ਦੀ ਕੋਈ ਕਮੀ ਨਹੀਂ, ਪਰ ਹਾਦਸਿਆਂ ਦੇ ਵਿੱਚ ਵ੍ਰਿੱਧੀ ਜ਼ਰੂਰ ਹੋਈ ਹੈ। ਇਹਦੇ ਨਾਲ ਜਿਹੜੇ ਨੇ ਉਹ ਵੱਡੇ ਹਾਦਸੇ ਹੋ ਸਕਦੇ ਨੇ, ਕਿਉਂਕਿ ਮੁਸਤਫਾਬਾਦ ਦਾ ਏਰੀਆ ਹੈ ਤੇ ਇੱਧਰ ਗੋਦਾਮ ਨੇ, ਇੰਡਸਟਰੀ ਏਰੀਆ ਹੈ ਤੇ ਵੱਡੀਆਂ ਗੱਡੀਆਂ ਆਉਂਦੀਆਂ ਨੇ, ਪਰ ਇਸ ਵੱਲ ਸੀਵਰੇਜ ਵਿਭਾਗ ਜਾਂ ਨਗਰ ਨਿਗਮ ਦਾ ਕੋਈ ਧਿਆਨ ਨਹੀਂ। ਆਸ-ਪਾਸ ਦੇ ਲੋਕ ਜਿਹੜੇ ਨੇ ਉਹ ਗਾਰ ਜਿਹੜੀ ਹੈ ਉਹ ਆਪ ਚੁੱਕ ਕੇ ਸਾਈਡ ਤੇ ਕਰ ਰਹੇ ਨੇ ਤਾਂ ਜੋ ਕਿਸੇ ਦਾ ਹਾਦਸਾ ਨਾ ਹੋਵੇ। ਸੋ ਨਗਰ ਨਿਗਮ ਤੇ ਸੀਵਰੇਜ ਵਿਭਾਗ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਜਿਹੜੇ ਸਮਾਰਟ ਸਿਟੀ ਦਾ ਦਾਅਵਾ ਕਰਦੇ ਨੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।